ਝੰਡਾ ਗੜਾ ਅਪਾਰ। ਪਾਪ ਪੁਰਸ਼ ਸਭ ਥਕ ਗਏ, ਜਿਸ ਨ ਪਰਿਆ ਭਾਰ। ਰਵਿਦਾਸ ਨਾਮ ਕਾ ਜਗਤ ਮੇਂ ਸੂਰਜ ਚਮਕ ਰਿਹਾ। ਉਪਦੇਸ਼ ਲਿਆ ਜਿਸ ਗੁਰੂ ਸੇ, ਹਿਰਦਾ ਦਮਕ ਰਿਹਾ। ਰਵਿਦਾਸ ਨਾਮ ਇਸ ਜਗਤ ਮੇਂ ਹੈ ਲਾਲਨ ਕੇ ਲਾਲ। ਪ੍ਰਾਪਤ ਉਨਕੋ ਹੈ ਸਹੀ, ਸਤਿਗੁਰ ਜਿਨ ਪਰ ਦਿਆਲ। ਸਵਾਸ ਜਾਈ ਪਰਵਾਹ ਨ ਕਰੂੰ, ਪੁਨ ਪੁਨ ਲਾਇਓ ਵਾਕ। ਭਗਤ ਜਾਨ ਬੈਰਾਜ ਕੀ, ਧਰੋ ਆਪਣਾ ਹਾਥ। ਬੇਨਤੀ ਕਰੂੰ ਹੱਥ ਜੋੜ ਕੇ, ਸੁਣੋ ਗੁਰੂ ਰਵਿਦਾਸ।
ਕਿਰਪਾ ਕੀਜਿਓ ਦਾਸ ਤੇ, ਕਰੋ ਬੁੱਧ ਪ੍ਰਕਾਸ਼। ਤੋ ਹੀਰਾ ਕਰੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ
ਕੀ ਜੈ। ਜੋ ਬੋਲੇ ਸੋ ਨਿਰਭੈ।
ਸਵਾਮੀ ਜਗਤ ਗਿਰ ਮਹਾਰਾਜ
ਜਗਤ ਗਿਰ ਮਹਾਰਾਜ ਕੀ ਜੈ। ਜੋ ਸੋ ਨਿਰਭੈ। ਸਰਬ ਸੰਤ ਸਮਾਜ ਕੀ ਜੈ। ਜੈ ਗੁਰੂ ਰਵਿਦਾਸ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੇਨਤੀ ਰਹੇਗੀ ਕਿ ਸ਼ੋਭਾ ਯਾਤਰਾ ਬੜੇ ਡਿਸਿਪਲਿਨ ਦੇ ਨਾਲ ਚੱਲਣੀ ਹੈ। ਜਿਸ ਤਰ੍ਹਾਂ ਅੱਗੇ ਅੱਗੇ ਜੋ ਝੰਡੇ ਵਾਲੇ ਵੀਰ ਨੇ ਉਹ ਚੱਲਣਗੇ, ਉਹਦੇ ਪਿੱਛੇ ਗੁਰੂ ਜੀ ਦੀ ਪਾਲਕੀ ਹੋਵੇਗੀ। ਪਾਲਕੀ ਦੇ ਪਿੱਛੇ ਸੰਗਤ ਗੁਰੂ ਜੀ ਦਾ ਗੁਣਗਾਨ ਕਰਦੀ ਚੱਲੇਗੀ। ਪਾਲਕੀ ਤੋਂ ਅੱਗੇ ਕੋਈ ਨਾ ਹੋਵੇ, ਇਹ ਬੇਨਤੀ ਰਹੇਗੀ। ਅਸੀਂ ਗੁਰੂ ਜੀ ਦੀ ਸ਼ੋਭਾ ਯਾਤਰਾ ਕੱਢ ਰਹੇ ਹਾਂ, ਆਪਣੀ ਨਹੀਂ।
ਜੈ ਸ਼੍ਰੀ ਗੁਰੂ ਰਵਿਦਾਸ, ਜੈ ਸ਼੍ਰੀ ਗੁਰੂ ਰਵਿਦਾਸ। ਜਬ ਤੱਕ ਸੂਰਜ ਚਾਂਦ
ਦਰਬਾਰ ਕੀ ਜੈ।
ਕੌਣ ਕਰੇ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ ਐਸੀ ਲਾਲ ਤੁਝ ਬਿਨ ਕੌਣ ਕਰੇ।
ਕੌਣ ਕਰੇ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ ਐਸੀ ਲਾਲ ਤੁਝ ਬਿਨ ਕੌਣ ਕਰੇ।
ਹਾਂਜੀ ਭਾਈ, ਦੱਸ ਦਿਓ ਅੱਜ ਮਹਾਰਾਜ ਦਾ ਕਿੰਨਵਾਂ ਜਨਮ ਦਿਨ ਆ ਤੇ ਸ਼ੋਭਾ ਯਾਤਰਾ ਕਿੱਧਰੋਂ ਨਿਕਲ ਰਹੀ ਹੈ?
ਸਭ ਤੋਂ ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਜਿਹੜਾ ਦੀਨਾਨਗਰ ਹਲਕੇ ਦੇ ਲੋਕਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਪਹਿਲੀ ਵਾਰ ਜਿਹੜਾ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਗੁਰੂ ਮਹਾਰਾਜ ਦੀ ਮਹਿਮਾ ਜਿਹੜੀ ਹੈ ਉਹਨੂੰ ਗਾਣ ਦੇ ਲਈ ਅਸੀਂ ਸਾਰੇ ਲੋਕ ਇੱਥੇ ਇਕੱਠੇ ਹੋਏ ਹਾਂ। ਔਰ ਇਹ ਜਿਹੜਾ ਬਿਜਲੀ ਘਰ ਦੇ ਵਿੱਚੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਨਿਕਲ ਕੇ ਅਵਾਂਖੇ ਦਾਣਾ ਮੰਡੀ ਦੇ ਵਿੱਚ ਜਿਹੜਾ ਇਹਦਾ ਸਮਾਪਨ ਹੋਏਗਾ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਸਤੇ ਮੈਂ ਸਮੂਹ ਸੰਗਤ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਹੈ, ਜਿਹਨਾਂ ਦੇ ਉੱਤੇ ਪਰਉਪਕਾਰ ਕੀਤਾ ਸਾਡੇ ਰਹਿਬਰਾਂ ਨੇ, ਗੁਰੂ ਰਵਿਦਾਸ ਮਹਾਰਾਜ ਨੇ, ਬਾਬਾ ਡਾਕਟਰ ਸਾਹਿਬ ਅੰਬੇਦਕਰ ਸਾਹਿਬ ਨੇ, ਜਿਨ੍ਹਾਂ ਦੇ ਰਹਿਨੁਮਾਈ ਦੇ ਵਿੱਚ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਕੰਮ ਕਰਕੇ ਇੱਥੋਂ ਤੱਕ ਪੁੱਜੇ ਹਾਂ। ਅੱਜ ਜਿਹੜਾ ਸਮਾਜ ਦੇ ਵਿੱਚ ਸਾਡੀ ਸਮਾਜਿਕ ਚੇਤਨਾ ਸਾਡੀ ਕੌਮ ਨੂੰ, ਸਾਡੇ ਸਮਾਜ ਨੂੰ ਆਈ ਹੈ ਔਰ ਉਸ ਚੇਤਨਾ ਦੇ ਨਾਲ ਅਸੀਂ ਆਪਣੇ ਹੱਕ ਲੈਣ ਦੇ ਲਈ, ਆਪਣੇ ਬੱਚਿਆਂ ਦੇ ਹੱਕ ਲੈਣ ਦੇ ਲਈ ਖੜ੍ਹੇ ਹੋਣ ਜੋਗੇ ਹੋਏ ਹਾਂ। ਔਰ ਮੈਂ ਤੁਹਾਡੇ ਚੈਨਲ ਰਸਤੇ ਇਹ ਸੁਨੇਹਾ ਵੀ ਜ਼ਰੂਰ ਦਿਆਂਗਾ। ਦੂਸਰਾ, ਮੈਂ ਸਾਰੀ ਸੰਗਤ ਨੂੰ ਇੱਕ ਵਾਰ ਫਿਰ ਲੱਖ ਲੱਖ ਮੁਬਾਰਕਬਾਦ ਦੇਣਾ ਔਰ ਮੈਂ ਇਹ ਕਹਾਂਗਾ ਕਿ 12 ਤਰੀਕ ਨੂੰ ਜਿਹੜਾ ਵੱਖੋ ਵੱਖ ਥਾਵਾਂ ਦੇ ਉੱਤੇ ਜਿਹੜਾ ਪ੍ਰੋਗਰਾਮ ਹੈ ਉਹ ਤੇ ਹੋਣਾ ਹੀ ਹੈ, ਪਰ ਅੱਜ ਜਿਹੜਾ ਸੰਦੇਸ਼ ਜਿਹੜਾ ਮਾਨਵ ਏਕਤਾ ਦਾ ਜਿਹੜਾ ਲੋਕਾਂ ਦੇ ਵਿੱਚ ਜਾਏਗਾ, ਇਹ ਬਹੁਤ ਵੱਡਾ ਸੁਨੇਹਾ। ਬਹੁਤ ਬਹੁਤ।